ਦੌਲਤਾ ਦਾਈ ਦੇ ਨੇ ਦਰਸ਼ਨ ਕੀਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ, ਜਿੱਥੇ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਹੋਇਆ, ਜਿੱਥੇ ਜਨਮ ਹੋਇਆ, ਆਪਾਂ ਉਹਦੇ ਦਰਸ਼ਨ ਦੀਦਾਰੇ ਕਰੀਏ।
ਬਹੁਤ ਵੱਡੇ ਭਾਗਾਂ ਵਾਲੇ ਆ ਜੀ, ਪਹੁੰਚ ਗਏ Nankana sahib ਦੀ ਉਸ ਪਵਿੱਤਰ ਧਰਤੀ ਤੇ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ ਸੀ।
ਦੋ ਸੌ ਸਿੰਘਾਂ ਦਾ ਸੰਸਕਾਰ ਕੀਤਾ ਗਿਆ ਸੀ। ਆਪਾਂ ਉੱਥੇ ਵੀ ਚੱਲਦੇ ਹਾਂ, ਆਪਾਂ ਦਰਸ਼ਨ ਕਰੀਏ ਜਿੱਥੇ ਭਾਈ ਲਛਮਣ ਸਿੰਘ ਜੀ ਧਾਰੋਵਾਲ ਨੂੰ ਬੰਨ੍ਹ ਕੇ ਜਲਾਇਆ ਗਿਆ। ਸਾਕਾ Nankana sahib ਉੱਨੀ ਫਰਵਰੀ ਉੱਨੀ ਸੌ ਇੱਕੀ ਦੇ ਵਿੱਚ ਜਿਹੜੀ ਗੋਲੀਆਂ ਚੱਲੀਆਂ ਸਨ ਮਹੰਤ ਨਾਰਾਇਣ ਵੱਲੋਂ, ਇਹ ਉਹ ਗੋਲੀਆਂ ਦੇ ਨਿਸ਼ਾਨ।
ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਮਨਦੀਪ ਸਿੰਘ ਤੇ ਸਵਾਗਤ ਕਰਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ। ਤੇ ਅੱਜ ਬਹੁਤ ਭਾਗਾਂ ਵਾਲਾ ਦਿਨ ਆ ਮੇਰੇ ਲਈ, ਬਹੁਤ ਵੱਡਾ ਦਿਨ ਆ ਕਿ ਜਿੰਨਾ ਵੀ ਮੈਂ ਮਹਾਰਾਜ ਦਾ ਸ਼ੁਕਰਾਨਾ ਕਰ ਲਾਂ ਓਨਾ ਹੀ ਘੱਟ ਆ। ਅੱਜ ਮੈਂ ਜਾ ਰਿਹਾ, ਆਹ ਰਸਤਾ ਜਾਂਦਾ ਗੁਰੂ ਨਾਨਕ ਜੀ ਦੇ ਜਨਮ ਸਥਾਨ ਤੇ ਸ੍ਰੀ Nankana sahib. ਤੇ ਹੁਣ ਆਪਾਂ ਚੱਲੇ ਆ ਜੀ ਸ੍ਰੀ Nankana sahib ਜੀ ਦੇ ਦਰਸ਼ਨ ਕਰਨ। ਬਹੁਤ ਵੱਡੇ ਭਾਗਾਂ ਵਾਲਾ, ਬਹੁਤ ਬਹੁਤ ਖੁਸ਼ ਨਸੀਬ ਸਮਝਦਾ ਮੈਂ ਆਪਣੇ ਆਪ ਨੂੰ ਕਿ ਮੈਨੂੰ ਉਸ ਜਗ੍ਹਾ ਤੇ ਜਾਣ ਦਾ ਸੁਭਾਗ ਪ੍ਰਾਪਤ ਹੋਇਆ। ਤੇ ਹੁਣ ਆਪਾਂ ਰਸਤੇ 'ਚ ਰੁਕੇ ਹੀ ਜਾ ਰਹੇ ਸੀ ਤੇ ਇੱਧਰ ਦੇਖੋ, ਇਸ ਪੰਜਾਬ ਦੇ ਵਿੱਚ ਆਣ ਕੇ ਇਸ ਤਰ੍ਹਾਂ ਲੱਗਦਾ ਕਿ ਆਪਾਂ ਆਪਣੇ ਉੱਨੀ ਸੌ ਸੰਤਾਲੀ ਵਾਲੇ ਪੰਜਾਬ ਦੇ ਵਿੱਚ ਆ ਗਏ ਹਾਂ, ਉਸ ਪੁਰਾਣੇ ਦੌਰ ਦੇ ਵਿੱਚ ਆ ਗਏ ਹਾਂ। ਅੱਜ ਵੀ ਪਿੱਪਲ, ਅੱਜ ਵੀ ਉਹਦੇ ਥੱਲੇ ਮੰਜੀਆਂ, ਉਸੇ ਤਰ੍ਹਾਂ ਦਾ ਹੀ ਮਾਹੌਲ। ਤੇ ਆਓ ਇਹਨਾਂ ਵੀਰਾਂ ਨਾਲ ਗੱਲਬਾਤ ਕਰਦੇ ਹਾਂ। ਤੇ ਨਾਲ ਆਪਣੇ ਸਰਦਾਰ ਸਾਹਿਬ ਬਹਿ ਗਏ ਨੇ ਉੱਥੇ ਜਾ ਕੇ ਬੋਰਡ ਦੀ। ਇਧਰੋਂ ਆਪਾਂ ਉਹ ਟਿੱਕੀਆਂ ਬਣਾ ਰਹੇ ਆ ਭਾਈ ਸਾਹਿਬ, ਤੇ ਉਹਨਾਂ ਤੋਂ ਆਪਾਂ ਟਿੱਕੀਆਂ ਮੰਗਵਾਈਆਂ ਨੇ। ਤੇ ਇਸ ਤੋਂ ਬਾਅਦ ਖਾ ਕੇ ਤੇ ਆਪਾਂ ਚੱਲਾਂਗੇ ਸਿੱਧਾ ਹੀ Nankana sahib. ਦੇਖੋ ਜੀ, ਪੁਰਾਣੇ ਇਹ ਪਿੱਪਲ ਬਹੁਤ ਘੱਟ, ਬੋਰਡ ਬਹੁਤ ਘੱਟ ਰਹਿ ਗਏ ਨੇ। ਤੇ ਬਹੁਤ ਖੁਸ਼ਕਿਸਮਤ ਆ ਕਿ ਮੈਨੂੰ Nankana sahib ਆਪਣੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਸਥਾਨ ਤੇ ਜਾਣ ਦਾ ਸੁਭਾਗ ਪ੍ਰਾਪਤ ਹੋਇਆ, ਮੌਕਾ ਮਿਲਿਆ, ਬਹੁਤ ਭਾਗਾਂ ਵਾਲਾ ਸਮਝਦਾ। ਆਓ ਇਹਨਾਂ ਵੀਰਾਂ ਨਾਲ ਗੱਲ ਕਰਦੇ ਆ। ਇਹ ਵੀਰ ਆਪਣੇ ਇੱਥੇ ਬੋਰਡ ਥੱਲੇ ਮੰਜੀ ਤੇ ਸਾਨੂੰ ਵੇਖ ਕੇ ਵਿਚਾਰੇ ਉੱਠ ਪਏ ਤੇ ਕਹਿੰਦੇ ਆਓ ਬੈਠੋ। ਤੇ ਕੀ ਨਾਮ ਭਾਈ ਸਾਹਿਬ ਜੀ?
ਮੇਰਾ ਨਾਮ ਜੀ ਉਮਰ ਡੋਗਰ।
ਅੱਛਾ ਜੀ, ਇੱਥੇ Nankana sahib ਦੇ ਕੋਲ ਹੀ ਰਹਿੰਦੇ ਹੋ?
ਮੇਰਾ ਜੀ ਨਾਲ ਪਿੰਡ ਆ ਛੋਟਾ ਪੰਜ ਚੱਕ ਭਾਜੀ।
ਠੀਕ ਹੈ ਜੀ, ਕੀ ਕਰਦੇ ਹੋ ਤੁਸੀਂ?
ਮੈਂ ਆਰਮੀ 'ਚ ਮੁਲਾਜ਼ਮ ਹਾਂ, ਐਸ ਐਸ ਜੀ ਕਮਾਂਡੋ 'ਚ ਭਾਜੀ।
ਵਾਹ ਜੀ ਵਾਹ, ਤੁਹਾਡਾ ਜੁਸ
ਮੈਂ ਕਬੱਡੀ ਵੀ ਖੇਡਣਾ ਮਾਸ਼ਾਅੱਲਾ।
ਤੁਹਾਡਾ ਜੁੱਸਾ ਹੀ ਦੱਸਦਾ ਜੀ ਤੁਸੀਂ ਖੇਡ ਕਿਸੇ ਖੇਡ ਨਾਲ ਜੁੜੇ ਹੋ।
ਬਸ ਭਾਜੀ, ਬਸ ਭਾਜੀ।
ਤੇ ਭਾਈ ਸਾਹਿਬ ਤੁਹਾਡਾ ਕੀ ਨਾਮ ਜੀ?
ਮੇਰਾ ਨਾਂ ਆਜ਼ਾਦ।
ਅੱਛਾ ਜੀ, ਤੁਸੀਂ ਵੀ ਇਹਨਾਂ ਦੇ ਪਿੰਡ ਦੇ ਸੇਮ ਹੀ?
ਹਾਂਜੀ, ਅਸੀਂ ਦੋਵੇਂ ਇੱਕੋ ਪਿੰਡ ਦੇ।
ਚਾਚੇ ਤਾਇਆਂ ਦੇ ਜਾਂ ਉਦਾਂ?
ਇਹ ਮਸੇਰ ਆ ਜੀ ਮੇਰਾ
ਕਜ਼ਨ ਆਪਸ 'ਚ ਲੱਗਦਾ।
ਅੱਛਾ, ਬਸ ਉਹੀ ਚੱਕਰ ਰਿਸ਼ਤੇਦਾਰੀ ਆ।
ਕਜ਼ਨ ਹੀ ਆ। ਹਾਂ,
ਇੱਧਰ ਆ ਭਾਈ ਸਾਹਿਬ, ਇਹਨਾਂ ਨੂੰ ਤੁਸੀਂ ਜਾਣਦੇ ਆ। ਤੇ ਹਾਂਜੀ ਖਾਲਸਾ ਜੀ,
ਤੇ ਮੈਨੂੰ ਵਾਹ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਹਾ ਮੈਂ
ਮੈਨੂੰ ਦੋ ਦਾ ਨਾਂ ਹੀ ਬਾਹੂ।
ਤੇ ਆਹ ਭਾਈ ਸਾਹਿਬ, ਇਹਨਾਂ ਨਾਲ ਤੇ ਬਹੁਤ ਮਾੜੀ ਹੋਈ ਆ। ਮਾੜੀ ਇਦਾਂ ਹੋਈ ਆ ਕਿ ਕਿੰਨੇ ਦਿਨ, ਅੱਜ ਤੀਜਾ ਦਿਨ ਆ ਆਪਣਾ, ਤੇ ਇਹਨਾਂ ਦਾ ਇਹਨਾਂ ਨੂੰ ਲਾਹੌਰੋਂ ਇਦਾਂ ਹੀ ਚੱਕਿਆ ਤੇ ਇਦਾਂ ਹੀ ਆ ਗਏ, ਤੇ ਇਹਨਾਂ ਦੇ ਕੱਪੜੇ ਵੀ ਉੱਥੇ ਰਹਿ ਗਏ। ਅੱਜ ਕੱਪੜੇ ਆਏ ਆ, ਅੱਜ ਕੱਪੜੇ ਚੇਂਜ ਕਰਨਗੇ ਅਗਲੇ ਵੀਡੀਓ ਦੇ ਵਿੱਚ। ਲਓ ਜੀ, ਇੱਧਰ ਭਾਈ ਸਾਹਿਬ ਆਪਾਂ ਨੂੰ ਟਿੱਕੀਆਂ ਵਗੈਰਾ ਦੇ ਗਏ ਨੇ। ਨਾਲ ਆ ਕੀ ਆ ਭਾਜੀ?
ਆਹ ਰਾਇਤਾ ਇਹਨਾਂ ਦਾ, ਇਹ ਤੇ ਥੱਲੇ ਨਾਨ
ਅੱਛਾ, ਨਾਨ ਤੇ ਰਾਇਤਾ, ਵਾਹ ਜੀ ਵਾਹ।
ਹਨਾ।
ਆਓ ਭਾਈ ਸਾਹਿਬ ਬੈਠੋ ਜੀ, ਕੋਈ ਨਹੀਂ ਜੀ।
ਤੁਸੀਂ ਬੈਠੋ।
ਤੇ ਬਹੁਤ ਪਿਆਰ ਮਿਲਦਾ ਜਿੱਥੇ ਵੀ ਚੱਲ ਜਾਈਏ। ਇੱਧਰ ਨਾਲ ਨਹਿਰ ਵਗ ਰਹੀ ਆ, ਆਪਾਂ ਨਹਿਰ ਦੇਖ ਕੇ ਰੁਕੇ ਤੇ ਇੱਥੇ ਪੂਰਾ ਮਾਹੌਲ ਚਾਲ ਆਪਣਾ। ਓਏ ਹੋਏ ਹੋਏ, ਕਿਆ ਬਾਤ ਹੈ ਜੀ, ਕਿਆ ਬਾਤ ਆ।
ਨਹੀਂ ਨਹੀਂ ਭਾਈ ਬਹੁਤ, ਹਾਂਜੀ ਬਹੁਤ ਵਧੀਆ ਜੀ, ਸਭ ਧੰਨਵਾਦ ਜੀ।
ਹਾਂਜੀ ਭਾਈ ਸਾਹਿਬ ਜੀ।
ਤੇ ਮੈਂ ਗੁਰਮੀਤ ਸਿੰਘ ਤੇ ਮੈਂ ਲਹਿੰਦੇ ਪੰਜਾਬ ਤੋਂ ਬੋਲਦਾ ਜੀ। ਤੇ ਆਪਾਂ ਹੁਣ ਨਾਨ ਟਿੱਕੀ ਖਾਣ ਲੱਗੇ ਆ। ਨਾਨ ਟਿੱਕੀ ਪਾਕਿਸਤਾਨ ਦੇ ਵਿੱਚ ਬੜੀ ਫੇਵਰੇਟ ਸਮਝੀ ਜਾਂਦੀ ਹੈ ਜੀ, ਮਜ਼ਾ ਆਉਂਦਾ ਇਹਦੇ ਨਾਲ। ਜਿੱਥੇ ਤੁਹਾਨੂੰ ਕੁਛ ਨਾ ਲੱਭੇ, ਨਾਨ ਟਿੱਕੀ ਘੱਟੋ ਘੱਟ ਲੱਭ ਜੇ।
ਚਲੋ ਜੀ, ਬਹੁਤ ਵਧੀਆ ਹੋ ਗਿਆ। ਤੇ ਹੁਣ ਆਪਾਂ ਤੁਹਾਨੂੰ ਖਾ ਕੇ ਫਿਰ ਦੱਸਦੇ ਆਂ। ਤੇ ਨਾਲ ਹੀ ਹੁਣ ਆਪਾਂ ਸਿੱਧਾ ਜਾਵਾਂਗੇ, ਰਾਹ ਜਿਹੜਾ ਜਾਂਦਾ ਵਾ ਗੁਰੂ ਨਾਨਕ ਜੀ ਦੇ ਦਰਬਾਰ ਨੂੰ, ਗੁਰੂ ਨਾਨਕ Nankana sahib ਨੂੰ ਜਾਂਦਾ। ਤੇ ਹੁਣ ਤੁਹਾਨੂੰ ਦਰਸ਼ਨ ਕਰਵਾਵਾਂਗੇ, ਬਹੁਤ ਤਸੱਲੀ ਦੇ ਨਾਲ ਦਰਸ਼ਨ ਕਰਵਾਵਾਂਗੇ, ਖੁੱਲੇ ਦਰਸ਼ਨ, ਤੇ ਤੁਹਾਨੂੰ ਇਤਿਹਾਸ ਨਾਲ ਜਾਣੂ ਕਰਵਾਵਾਂਗੇ, ਨਾਲ ਨਾਲ ਸਾਰੀਆਂ ਚੀਜ਼ਾਂ ਦਿਖਾਵਾਂਗੇ ਜੋ Nankana sahib ਆ, ਰਾਏ ਭੋਏ ਦੀ ਤਲਵੰਡੀ ਇਹਨੂੰ ਇਹਦਾ ਪਹਿਲਾ ਨਾਮ ਆ, ਉਸ ਤੋਂ ਬਾਅਦ Nankana sahib, ਤੇ ਹਿਸਟਰੀ ਦੀਆਂ ਬਹੁਤ ਗੱਲਾਂ ਕਰਾਂਗੇ ਆਪਾਂ। ਟਿੱਕੀਆਂ ਤੇ ਨਾਨ, ਕਿਆ ਬਾਤ ਆ ਟਿੱਕੀਆਂ ਦੀ ਬਈ, ਬਹੁਤ ਹੀ ਲਾਜਵਾਬ, ਬਹੁਤ ਸ਼ਾਨਦਾਰ। ਆਓ ਹੁਣ ਖਾ ਕੇ ਤੇ ਆਪਾਂ ਚੱਲਦੇ ਹਾਂ ਸਿੱਧਾ Nankana sahib ਜੀ, ਕਰਦੇ ਹਾਂ ਦਰਸ਼ਨ ਮਹਾਰਾਜ ਦੀ ਧਰਤੀ ਤੇ। ਬੜੇ ਲੰਬੇ ਸਫ਼ਰ ਤੋਂ ਬਾਅਦ ਆਪਾਂ ਹੁਣ Nankana sahib ਪਹੁੰਚ ਜਾਣ ਲੱਗੇ ਹਾਂ। ਇਹ ਜਾਂਦਾ ਜੀ ਰਾਹ ਗੁਰੂ ਨਾਨਕ ਦੇ ਦਰਬਾਰ 'ਚ, ਜਿੱਥੇ ਗੁਰੂ ਨਾਨਕ ਜੀ ਦਾ ਜਨਮ ਹੋਇਆ, ਉਹਨਾਂ ਦਾ ਜਨਮ ਸਥਾਨ, ਅਤੇ ਉਹਦੇ ਨਾਲ ਹੋਰ ਵੀ ਬਹੁਤ ਸਾਰੇ ਸਥਾਨ ਨੇ ਜਿੱਥੇ ਉਹਨਾਂ ਨੇ ਆਪਣਾ ਬਚਪਨ ਗੁਜ਼ਾਰਿਆ, ਜਿੱਥੇ ਪੱਟੀ ਪੜ੍ਹੀ, ਹੋਰ ਵੀ ਸਥਾਨ ਜਿੰਨੇ ਵੀ ਨੇ ਸਾਰਿਆਂ ਦਰਸ਼ਨ ਕਰਵਾਵਾਂਗੇ। ਵਾਹਿਗੁਰੂ, ਸ਼ੁਕਰ ਪਰਮਾਤਮਾ ਦਾ ਕਿ ਇਹ ਸੁਭਾਗ ਪ੍ਰਾਪਤ ਹੋਇਆ, ਮਹਾਰਾਜ ਨੇ ਸਮਾਂ ਲਿਆਂਦਾ। ਹੁਣ ਗੁਰੂ ਨਾਨਕ ਦੇਵ ਜੀ ਦੀ ਯੂਨੀਵਰਸਿਟੀ, ਇਹ ਉਹਨਾਂ ਦੇ ਨਾਮ ਤੋਂ ਯੂਨੀਵਰਸਿਟੀ ਆ, ਆਪਾਂ ਉਧਰ ਨੂੰ ਜਾਵਾਂਗੇ, ਉਹ ਵੀ ਦੇਖਾਂਗੇ। ਭਾਈ ਸਾਹਿਬ ਜੀ ਨੇ ਦੱਸਿਆ, ਇਹ ਹੁਣ ਭਾਈ ਸਾਹਿਬ ਜੀ ਦੱਸ ਦੱਸਣਗੇ ਸਾਨੂੰ। ਇੱਧਰ ਯੂਨੀਵਰਸਿਟੀ ਹੈ ਜੀ?
ਹਾਂਜੀ, ਇਹ ਨਾ ਇਹ ਸਾਈਡ ਤੇ ਇਹ ਦੇਖੋ, ਬਾਬਾ ਗੁਰੂ ਨਾਨਕ ਯੂਨੀਵਰਸਿਟੀ Nankana sahib ਹੈ ਔਰ ਇਹ ਐਕਟਿਵ ਹੋ ਗਈ ਹੋਈ ਹੈ ਹੁਣ।
ਜੀ। ਅੱਛਾ, ਇਹ ਚੱਲਦੀ ਆ ਹੁਣ ਯੂਨੀਵਰਸਿਟੀ ਜੀ ਪੂਰੀ।
ਤੇ ਹਾਂਜੀ, ਇਹ ਸਟੂਡੈਂਟਸ ਉੱਥੋਂ ਆ ਰਹੇ ਜੀ, ਪਹਿਲਾਂ ਇੱਥੇ।
ਠੀਕ ਜੀ।
ਸੋ ਇਹ ਅ, ਪੁਰਾਣਾ ਸਕੂਲ ਹੈ, ਥੋੜਾ ਜਿਹਾ ਤੁਹਾਨੂੰ ਦਿਖਾਉਂਦਾ ਹਾਂ। ਮੈਂ ਕਿ ਚਲੋ ਛੁੱਟੀ ਹੋ ਗਈ ਹੈ ਇੱਥੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਤੇ
ਚਲੋ, ਅੱਛਾ ਜੀ,
ਇਹ ਦੇਖੋ, ਪਾਕਿਸਤਾਨ ਦੀਆਂ ਵੱਡੀਆਂ ਯੂਨੀਵਰਸਿਟੀਆਂ 'ਚ ਇੱਕ ਯੂਨੀਵਰਸਿਟੀ ਹੈ ਔਰ ਸਾਡੀ ਵੈਸੇ ਖਾਹਿਸ਼ ਹਮੇਸ਼ਾ ਇਹ ਰਹੀ ਹੈ ਕਿ ਜਿੱਥੋਂ ਗੁਰੂ ਨਾਨਕ ਸਾਹਿਬ ਦਾ ਇਲਮ, ਜਿੱਥੋਂ ਉਹਨਾਂ ਨੇ ਦੱਸਿਆ, ਜਿੱਥੋਂ ਉਹਨਾਂ ਨੇ ਚਾਨਣ ਪਾਇਆ, ਇਹ ਚਾਨਣ ਪੂਰੀ ਦੁਨੀਆ ਤਾਈਂ ਪਹੁੰਚਣਾ ਚਾਹੀਦਾ ਹੈ। ਇਸ ਚਾਨਣ ਨੂੰ ਕਿਤੇ ਲੁਕਾ ਕੇ ਨਹੀਂ ਰੱਖਣਾ ਚਾਹੀਦਾ। ਸੋ ਇਹ ਚਾਨਣ ਪੂਰੀ ਦੁਨੀਆ ਤੱਕ ਪਹੁੰਚੇ। ਇੱਥੇ ਦੋ ਚੀਜ਼ਾਂ, ਇੱਕ ਹੋਰ ਵੀ ਕਹਿੰਦੇ ਨੇ, ਬਹੁਤ ਸਾਰੇ ਇੱਥੇ ਤੁਸੀਂ ਦੇਖਦੇ ਹੋਵੋਗੇ ਅੱਖਾਂ ਦੇ ਬੜੇ ਕੈਂਪ ਲੱਗਦੇ ਨੇ। ਇੱਥੇ ਇੱਕ ਅੱਖਾਂ ਦਾ ਬਕਾਇਦਾ ਹਸਪੀਟਲ ਹੋਣਾ ਚਾਹੀਦਾ ਜਿਹੜਾ ਪੂਰੀ ਦੁਨੀਆ 'ਚ ਸਭ ਤੋਂ ਵਧੀਆ ਅੱਖਾਂ ਦਾ ਇਲਾਜ ਕਰਦਾ।
ਹਾਂਜੀ,
ਦੁਨੀਆ ਕਵੇ ਕਿ ਭਾਈ ਜੇ ਅੱਖਾਂ ਦਾ ਇਲਾਜ ਕਰਾਉਣਾ ਹੈ ਤੇ ਤੁਸੀਂ Nankana sahib ਜਾਓ, ਜੇ ਤੁਸੀਂ ਅੱਖਾਂ ਜੇ ਤੁਸੀਂ ਪੜ੍ਹਨਾ ਚਾਹੁੰਦੇ ਹੋ, ਵਧੀਆ ਯੂਨੀਵਰਸਿਟੀ ਚਾਹੁੰਦੇ ਹੋ, ਤੁਸੀਂ Nankana sahib ਜਾਓ। ਸੋ ਇਹ ਗੁਰੂ ਨਾਨਕ ਜੀ ਹਾਇਰ ਸੈਕੰਡਰੀ ਸਕੂਲ ਵੀ ਹੈ ਤੇ ਇੱਕ ਫਿਰ ਅੱਗੇ ਯੂਨੀਵਰਸਿਟੀ ਦਾ ਵੀ ਹੈ।
ਇਹ ਹੈ ਜੀ ਗੁਰੂ। ਠੀਕ ਹੈ ਜੀ। ਇਹ ਹੈ ਜੀ ਜਿਹੜੇ ਤੁਸੀਂ ਦਰਸ਼ਨ ਕਰ ਰਹੇ ਹੋ ਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਯੂਨੀਵਰਸਿਟੀ ਆ। ਹੁਣ ਆਪਾਂ ਜਾਵਾਂਗੇ ਜੀ ਗੁਰੂ ਨਾਨਕ ਦੇਵ ਜੀ ਦੇ ਜਨਮ ਸਥਾਨ ਗੁਰਦੁਆਰਾ ਸ੍ਰੀ Nankana sahib. ਤੇ ਇਹ ਗੁਰਦੁਆਰਾ ਭਾਈ ਸਾਹਿਬ ਜੀ ਕਿਹੜਾ ਜੀ?
ਇਹ ਗੁਰਦੁਆਰਾ ਬਾਲੀਲਾ ਸਾਹਿਬ ਹੈ। ਇਹ ਜਿਹੜੀਆਂ ਸਰਾਵਾਂ ਨੇ ਉਹ ਤੁਹਾਨੂੰ ਗੁਰਦੁਆਰੇ ਦੇ ਮੇਨ ਉਹਦੇ ਨਜ਼ਰ ਆ ਰਿਹਾ ਜੀ।
ਜੀ।
ਉਹ ਜਿਹੜਾ ਗੁੰਬਦ ਹੈ ਗੁਰਦੁਆਰਾ ਤੰਬੂ ਸਾਹਿਬ ਦਾ।
ਅੱਛਾ ਜੀ।
ਇਹ ਉਹ ਸਥਾਨ ਜਿੱਥੇ ਜਦੋਂ ਗੁਰੂ ਨਾਨਕ ਸਾਹਿਬ ਸੱਚਾ ਸੌਦਾ ਕਰਕੇ ਆਏ ਤੇ ਵਾਪਸੀ ਤੇ ਫਿਰ ਆਪਣੇ ਪਿਤਾ ਤੋਂ ਲੁਕਦੇ ਸਨ। ਪਿਤਾ ਦੇ ਪਿਤਾ ਦਾ ਡਰ ਵੀ ਸੀ ਨਾ, ਖੌਫ ਵੀ ਸੀ ਕਿ ਜਿਹੜਾ ਬਿਜ਼ਨਸ ਲਈ ਪੈਸਾ ਦਿੱਤਾ ਹੈ ਉਹ ਕਿੱਥੇ ਗਿਆ।
ਉਹ ਇੱਕ ਸਾਧੂ ਨਾਲ ਲੰਗਰ ਛਕਾ ਦਿੱਤਾ
ਹਾਂ, ਉਹ ਇੱਕ ਫਿਰ ਜੰਡ ਸੀ ਜਿਹੜਾ ਤੰਬੂ ਤਰ੍ਹਾਂ ਸੀ ਤੇ ਉੱਥੇ ਲੁਕੇ ਸੀਗੇ।
ਜੀ।
ਤੇ ਉਸ ਤੋਂ ਬਾਅਦ ਫਿਰ ਇਸ ਗੁਰਦੁਆਰਾ ਸਾਹਿਬ ਨੂੰ ਤੰਬੂ ਸਾਹਿਬ ਗੁਰਦੁਆਰਾ ਕਿਹਾ ਜਾਂਦਾ।
ਠੀਕ ਹੈ ਜੀ। ਆਓ ਹੁਣ ਚੱਲਦੇ ਹਾਂ ਸਿੱਧਾ ਹੀ ਆਪਾਂ Nankana sahib ਜਨਮ ਸਥਾਨ। ਤੇ ਆਪਾਂ ਇੱਦਾਂ ਕਰਾਂਗੇ ਕਿ ਆਪਾਂ ਵੱਖ-ਵੱਖ ਗੁਰਦੁਆਰਾ ਸਾਹਿਬ ਦੀ ਵੱਖ-ਵੱਖ ਵੀਡੀਓ ਬਣਾ ਕੇ ਤੁਹਾਡੇ ਤੱਕ ਪਹੁੰਚਾਵਾਂਗੇ ਕਿ ਤੁਸੀਂ ਵਧੀਆ ਤਰੀਕੇ ਨਾਲ ਇਤਿਹਾਸ ਨੂੰ ਜਾਣ ਸਕੋ। ਜੇ ਆਪਾਂ ਇੱਕੋ ਦੇ ਵਿੱਚ ਹੀ ਕਰਾਂਗੇ ਸ਼ਾਇਦ ਫਿਰ ਇੰਨੀ ਚੰਗੀ ਤਰ੍ਹਾਂ ਆਪਾਂ ਇਤਿਹਾਸ ਨੂੰ ਨਹੀਂ ਜਾਣ ਸਕਦੇ। ਇਹ ਇਹਦੀ ਚਾਰ ਦੀਵਾਰੀ ਗੁਰਦੁਆਰਾ ਸਾਹਿਬ ਦੀ। ਵਾਹ, ਸ਼ੁਕਰ ਪਰਮਾਤਮਾ, ਸ਼ੁਕਰ ਦਾਤੇ ਦਾ। Nankana sahib ਗੁਰਦੁਆਰਾ ਜਨਮ ਸਥਾਨ। ਇਹ ਜਿੰਨਾ ਵੀ ਸ਼ਹਿਰ ਵਸਿਆ ਜੀ, ਇਹ ਜਿਹੜੇ ਗੁਰੂ ਮਹਾਰਾਜ ਨੂੰ ਸਾਢੇ ਸੱਤ ਸੌ ਮੁਰੱਬਾ ਰਾਏ ਬੁਲਾਰ ਜੀ ਨੇ ਭੇਟ ਕੀਤੇ ਸੀ, ਉਹਦੇ ਵਿੱਚ ਹੀ ਵਸਿਆ ਨਾ ਜੀ।
ਜੀ ਜੀ ਨਹੀਂ, ਇਸ ਤੋਂ ਪਹਿਲਾਂ ਵੀ ਇਹ ਵਸਦਾ ਪਿਆ ਸੀ ਤੇ ਤਲਵੰਡੀ ਦੇ ਪਹਿਲਾਂ ਵੀ ਸੀ।
ਹਾਂ, ਤਲ ਰਾਏ ਭੋਈ ਦੀ ਤਲਵੰਡੀ।
ਹਾਂਜੀ, ਰਾਏ ਭੋਏ ਦੀ ਤਲਵੰਡੀ ਇਹਨੂੰ ਕਹਿੰਦੇ ਸੀਗੇ। ਉਹ ਪੁਰਾਣਾ ਨਨਕਾਣਾ ਪਿਛਲੇ ਪਾਸੇ ਹੈ ਜੀ, ਇਹ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ, ਤੇ ਇਹ ਨਵਾਂ ਜਿਹੜਾ ਇਹ ਇੱਧਰਲੇ ਪਾਸੇ ਆ ਗਿਆ।
ਠੀਕ।
ਫਿਰ ਬਹੁਤ ਆਬਾਦੀ ਵੱਧਦੀ ਗਈ ਜੀ। ਉਸ ਤੋਂ ਬਾਅਦ ਫਿਰ ਸਾਰੀ ਹੁੰਦੀ ਗਈ। ਹੁਣ ਇੱਕ ਬਹੁਤ ਵੱਡਾ ਸ਼ਹਿਰ ਹੈ, ਬਹੁਤ ਵੱਡਾ ਨਹੀਂ ਹੈ ਲੇਕਿਨ ਇਹ ਡਿਸਟ੍ਰਿਕਟ ਹੈ ਖੈਰ, ਤੇ ਇਹ ਡਿਸਟ੍ਰਿਕਟ ਦਾ ਦਰਜਾ ਇਹਦੇ ਗੁਰੂ ਨਾਨਕ ਸਾਹਿਬ ਦੀ ਵਜ੍ਹਾ ਤੋਂ ਦਿੱਤਾ ਗਿਆ, ਜਨਮ ਸਥਾਨ ਦੀ ਵਜ੍ਹਾ ਤੋਂ।
ਲੋ ਜੀ, ਆਪਾਂ ਪਹੁੰਚ ਗਏ ਆ। ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹ ਆ ਗੁਰਦੁਆਰਾ ਜਨਮ ਸਥਾਨ ਸ੍ਰੀ ਗੁਰੂ ਨਾਨਕ ਦੇਵ ਜੀ। ਇਸ ਜਗ੍ਹਾ ਤੇ, ਇਸ ਸਥਾਨ ਤੇ ਜਨਮ ਹੋਇਆ ਸੀ ਗੁਰੂ ਨਾਨਕ ਦੇਵ ਜੀ ਦਾ। ਤੇ ਹੁਣ ਆਪਾਂ ਅੰਦਰ ਚੱਲਾਂਗੇ। ਪਹਿਲਾਂ ਆਪਾਂ ਗੱਡੀ ਪਾਰਕ ਲਾ ਕੇ ਫੇਰ ਅੰਦਰ ਜਾਵਾਂਗੇ। ਵਾਹਿਗੁਰੂ ਸ਼ੁਕਰ। ਉਹ ਲਿਖਿਆ ਜੀ ਪੰਜਾਬੀ ਦੇ ਵਿੱਚ ਬੋਰਡ ਲੱਗਾ, ਜਨਮ ਸਥਾਨ ਗੁਰੂ ਨਾਨਕ ਦੇਵ ਜੀ। ਵਾਹ ਜੀ, ਸ਼ੁਕਰ ਮਾਲਕ ਦਾ। ਇਹ ਵੀਡੀਓ 'ਚ ਫੋਟੋਆਂ ਦੇ ਵਿੱਚ ਹੀ ਵੇਖੀਦਾ ਸੀ, ਅੱਜ ਮਹਾਰਾਜ ਨੇ ਮੌਕਾ ਬਖਸ਼ਿਆ ਤੇ ਇਸ ਚੀਜ਼ ਨੂੰ ਸੁਭਾਗ ਪ੍ਰਾਪਤ ਹੋਇਆ, ਫੀਲ ਕਰਾਂਗੇ। ਬਹੁਤ ਵੱਡੇ ਭਾਗਾਂ ਵਾਲੇ ਆ ਜੀ, ਪਹੁੰਚ ਗਏ Nankana sahib ਦੀ ਉਸ ਪਵਿੱਤਰ ਧਰਤੀ ਤੇ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ ਸੀ। ਇਸ ਜਗ੍ਹਾ ਤੇ ਜਦੋਂ ਉੱਨੀ ਸੌ ਇੱਕੀ ਦੇ ਵਿੱਚ ਭਗਤ ਨਰੈਣੂ ਮਹੰਤ ਨੇ ਜਦੋਂ ਕਬਜ਼ਾ ਕਰ ਲਿਆ ਸੀ, ਇੱਥੇ ਸਿੰਘਾਂ ਨੇ ਕਬਜ਼ਾ ਛੁਡਾਇਆ ਸੀ। ਉਹਨਾਂ ਦੇ ਦੋ ਸੌ ਸਿੰਘਾਂ ਦੇ ਜਥੇ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਸੀ। ਨਿਹੱਥੇ ਸਿੰਘਾਂ ਨੂੰ ਕਬਜ਼ਾ ਛਡਾਉਣ ਆਏ ਸੀ ਜਦੋਂ ਭਗਤ ਇੱਥੇ ਨਰੈਣੂ ਮਹੰਤ ਦਾ ਕਬਜ਼ਾ ਸੀ। ਤੇ ਉਹ ਵੀ ਅੰਦਰ ਅਸਥਾਨ ਨੇ, ਉਹ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ। ਇਸ ਜਗ੍ਹਾ ਤੇ ਗੁਰੂ ਨਾਨਕ ਦੇਵ ਜੀ ਦਾ ਘਰ ਹੋਇਆ ਕਰਦਾ ਸੀ। ਤੇ ਬਾਹਰ ਇਸ ਸਾਈਡ ਤੁਸੀਂ ਦੇਖ ਸਕਦੇ ਹੋ ਸਿਕਿਉਰਿਟੀ ਦਾ ਬਹੁਤ ਖਾਸ ਪ੍ਰਬੰਧ ਆ ਤੇ ਇੱਥੇ ਕਿਸੇ ਵੀ ਬਾਹਰਲੇ ਬੰਦੇ ਨੂੰ ਛੇਤੀ ਐਂਟਰ ਨਹੀਂ ਹੋਣ ਦਿੰਦੇ ਤੇ ਬਹੁਤ ਜ਼ਿਆਦਾ ਸਖਤਾਈ ਕਰਕੇ ਰੱਖਦੇ ਨੇ। ਤੇ ਇੱਕ ਬਹੁਤ ਵਧੀਆ ਗੱਲ ਨੇ ਕਿ ਸਾਡੇ ਜਿਹੜੇ ਅਸਥਾਨ ਨੇ ਬਹੁਤ ਸੇਫ ਨੇ ਇਸ ਤਰ੍ਹਾਂ। ਵਾਹਿਗੁਰੂ ਵਾਹਿਗੁਰੂ, ਕਰੋ ਦਰਸ਼ਨ ਜੀ ਗੁਰੂ ਪਿਆਰੀ ਸਾਧ ਸੰਗਤ ਜੀ। ਇਹ ਅਸਥਾਨ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ ਸੀ ਤੇ ਇੱਥੇ ਇਸ ਜਗ੍ਹਾ ਤੇ ਉਹਨਾਂ ਦਾ ਘਰ ਸੀ। ਇਹ ਰਾਏਭੋਈ ਦੀ ਤਲਵੰਡੀ ਆ, ਹੁਣ ਇਹਦਾ ਨਾਮ ਸ੍ਰੀ Nankana sahib ਆ। ਵਾਹ ਜੀ ਵਾਹ, ਵਾਹਿਗੁਰੂ, ਸ਼ੁਕਰ ਪ੍ਰਮਾਤਮਾ, ਸ਼ੁਕਰ ਪ੍ਰਮਾਤਮਾ ਨੇ ਆਪਣੇ ਦਰਸ਼ਨ ਦੀਦਾਰੇ ਬਖਸ਼ੇ। Welcome ਇੱਧਰ ਲਿਖਿਆ ਪੰਜ ਸੌ ਪਚਵੰਜਾ, ਚੌਦਾਂ ਸੌ ਉਣਹੱਤਰ, ਵੀਹ ਸੌ ਚੌਵੀ। ਵਾਹ ਵਾਹਿਗੁਰੂ, ਸ਼ੁਕਰ ਪ੍ਰਮਾਤਮਾ ਦਾ। ਲਓ ਜੀ, ਕਰੋ ਦਰਸ਼ਨ। ਤੇ ਇਸ ਤਰਫ ਜਿਹੜੀ ਨਵੀਂ ਨਵੀਂ ਸਰਾਂ ਬਣ ਰਹੀ ਆ, ਸਰਾਵਾਂ ਦਾ ਕੰਮ ਚੱਲ ਰਿਹਾ ਇਸ ਤਰਫ। ਤੇ ਇਹ ਜੋ ਆ ਇਹ ਮਹਾਰਾਜਾ ਰਣਜੀਤ ਸਿੰਘ ਜੀ ਦੇ ਟਾਈਮ ਦੀ ਬਿਲਡਿੰਗ ਆ। ਉਸੇ ਤਰ੍ਹਾਂ ਵਾ ਇਸ ਗੁਰਦੁਆਰਾ ਸਾਹਿਬ ਦੀ ਵੀ ਜਿਹੜੀ ਸੇਵਾ ਕਰਵਾਈ ਅੰਦਰਲੀ ਸਾਈਡ ਆਪਾਂ ਜਾ ਕੇ ਦਿਖਾਵਾਂਗੇ, ਉਹ ਵੀ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੀ ਹੀ ਇਮਾਰਤ ਆ। ਵਾਹਿਗੁਰੂ। ਪਰਲੀ ਸਾਈਡ ਫੋਟੋਆਂ ਲੱਗੀਆਂ ਹੋਈਆਂ ਸਿੰਘਾਂ ਦੀਆਂ। ਤੇ ਇੱਕ ਚੀਜ਼ ਬਹੁਤ ਵਧੀਆ ਲੱਗੀ ਇੱਥੇ, ਜਿਹੜੇ ਆਪਣੇ ਮੁਸਲਿਮ ਵੀਰ ਆ ਤੇ ਉਹ ਵੀ ਬਹੁਤ ਆਉਂਦੇ ਆ ਗੁਰੂ ਨਾਨਕ ਦੇ ਦਰਬਾਰ 'ਚ ਤੇ ਉਹ ਬਾਬਾ ਨਾਨਕ ਕਹਿੰਦੇ ਆ। ਬਹੁਤ ਵਧੀਆ ਲੱਗਦਾ ਜੀ, ਕਰੋ ਦਰਸ਼ਨ। ਹੁਣ ਆਪਾਂ ਸਿੱਧਾ ਜਾਵਾਂਗੇ ਜੋੜਾ ਘਰ 'ਚ ਤੇ ਫਿਰ ਜੋੜੇ ਉਤਾਰ ਕੇ ਚੱਲਦੇ ਆ ਅੰਦਰ। ਫਿਰ ਅੰਦਰ ਭਾਈ ਸਾਹਿਬ ਤੋਂ ਪਹਿਲਾਂ ਤੁਹਾਨੂੰ ਦਰਸ਼ਨ ਕਰਾਉਂਦੇ ਆ, ਉਸ ਤੋਂ ਬਾਅਦ ਭਾਈ ਸਾਹਿਬ ਨਾਲ ਆਪਾਂ ਸੰਖੇਪ ਦੇ ਵਿੱਚ ਇਤਿਹਾਸ ਜਾਣਾਂਗੇ ਇਸ ਗੁਰਦੁਆਰਾ ਸਾਹਿਬ ਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਾਕਿਸਤਾਨ Nankana sahib ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਸਥਾਨ ਤੇ ਖੜੇ ਆ ਤੇ ਆਪਣੇ ਨਾਲ ਭਾਈ ਬਲਵੰਤ ਸਿੰਘ ਜੀ ਨੇ, ਇਹ ਇੱਥੇ ਦੇ ਮੁੱਖ ਸੇਵਾਦਾਰ ਨੇ ਤੇ ਆਪਾਂ ਇਹਨਾਂ ਤੋਂ ਸੰਖੇਪ ਦੇ ਵਿੱਚ ਇਤਿਹਾਸ ਜਾਣਾਂਗੇ। ਜਦੋਂ ਆਪਾਂ ਇਤਿਹਾਸ ਦੱਸਦੇ ਹਾਂ ਤੇ ਸੌ ਗਲਤੀਆਂ ਹੋ ਜਾਂਦੀਆਂ ਤੇ ਆਪਾਂ ਨਹੀਂ ਚਾਹੁੰਦੇ ਕਿ ਗਲਤ ਇਤਿਹਾਸ ਸਾਰਿਆਂ ਦੇ ਅੱਗੇ ਜਾਵੇ। ਤੇ ਆਪਾਂ ਐਡੀ ਦੂਰ ਆਏ ਆ Pakistan Yatra ਤੇ, ਤੇ ਇਤਿਹਾਸ ਤੁਹਾਨੂੰ ਵਧੀਆ ਤਰੀਕੇ ਨਾਲ ਪਤਾ ਲੱਗਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰੇ ਸਾਧ ਸੰਗਤ ਜੀ, ਆਪਾਂ ਕਰੀਏ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਅਸਥਾਨ ਦੇ ਦਰਸ਼ਨ ਦੀਦਾਰੇ। ਦਾਸ ਗਿਆਨੀ ਬਲਵੰਤ ਸਿੰਘ, ਗੁਰਦੁਆਰਾ ਜਨਮ ਸਥਾਨ Nankana sahib ਤੋਂ। ਭਾਈ ਸਾਹਿਬ ਜੀ ਆਏ ਨੇ ਇਟਲੀ ਤੋਂ, ਆਪ ਜੀ ਤੱਕ ਇਹ ਸਾਰਾ ਇਤਿਹਾਸ ਲੈ ਕੇ ਆਣਗੇ। ਸੋ ਪਿਆਰੀ ਸਾਧ ਸੰਗਤ ਜੀ, ਗੁਰੂ ਘਰ ਦੀ ਸਭ ਤੋਂ ਜਿਹੜਾ ਦੁਨੀਆ ਭਰ ਦੇ ਵਿੱਚ ਵੇਖਣ ਵਾਲੀ, ਕਿਉਂਕਿ ਇਹ ਜਿਹੜੀ ਮੂਵੀ ਹੈ, ਇਹ ਜਿਹੜੀ ਬਣ ਰਹੀ ਹੈ ਤੇ ਇਹ ਸਾਰੇ ਵੇਖਣਗੇ। ਸਭ ਤੋਂ ਪਹਿਲਾਂ ਗੁਰੂ ਘਰ ਦੇ ਵਿੱਚ ਹੱਥ ਜਿਸ ਤਰ੍ਹਾਂ ਧੋਏ ਜਾਂਦੇ ਨੇ, ਤੁਸੀਂ ਪਰਲੇ ਪਾਸੇ ਦਿਖਾ ਸਕਦੇ ਹੋ, ਹੱਥ ਧੋ ਰਹੇ ਨੇ। ਇਸ ਤੋਂ ਬਾਅਦ ਇਹ ਪਾਣੀ ਦਾ ਜਿਹੜਾ ਹੈ ਨਿਯਮ ਹੈ ਕਿ ਇੱਥੋਂ ਪਾਣੀ ਦਾ ਜਿਹੜਾ ਹੈ ਉਹ ਪੈਰਾਂ ਦੇ ਨਾਲ ਜਿਹੜੀ ਮੈਲ ਲੱਗੀ ਹੋਏਗੀ, ਸੋ ਉਹ ਇੱਥੇ ਉਤਰ ਜਾਏਗੀ। ਸੋ ਇਸ ਨੂੰ ਕਹਿੰਦੇ ਨੇ ਚਰਨ ਗੰਗਾ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਇਹ ਨਾਮ ਲਿਖਿਆ ਹੋਇਆ, ਜਨਮ ਅਸਥਾਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਕਿਉਂਕਿ ਅਠਾਰਾਂ ਸੌ ਚਾਰ ਦੇ ਵਿੱਚ ਸਾਰੇ ਹੀ ਗੁਰਮੁਖੀ ਪੜ੍ਹ ਸਕਦੇ ਸੀ, ਇਸ ਕਰਕੇ ਅੱਜ ਕੱਲ੍ਹ ਬਹੁਤ ਲੋਕ ਕਹਿ ਰਹੇ ਨੇ ਕਿ ਤੁਸੀਂ ਨਾਲ ਇਹਦੀ ਉਰਦੂ ਵੀ ਲਿਖੋ। ਸੋ ਉਰਦੂ ਦਾ ਜਿਹੜਾ ਸਿਸਟਮ ਹੈ, ਉਰਦੂ ਇੰਗਲਿਸ਼ ਦਾ, ਅਸੀਂ ਜਿਹੜਾ ਦਰਸ਼ਨ ਡਿਉਢੀ ਦਾ ਅਗਲਾ ਰਸਤਾ ਹੈਗਾ ਉਹਦੇ 'ਚ ਸਾਰਾ ਲਿਖਿਆ ਹੋਇਆ, ਲੇਕਿਨ ਜੋ ਇਹ ਲਿਖਿਆ ਹੋਇਆ ਇਹ ਅਠਾਰਾਂ ਸੌ ਚਾਰ ਦਾ ਹੈਗਾ। ਸੋ ਉਸ ਸਮੇਂ ਸਾਰੇ ਪਾਸੇ ਜਿਹੜੇ ਸਨ ਗੁਰਮੁਖੀ ਪੜ੍ਹੀ ਜਾਣੀ ਜਾ ਸਕਦੀ ਸੀ ਔਰ ਲੋਕ ਪੜ੍ਹ ਸਕਦੇ ਸੀ ਉਹ।
ਇਹ ਬਾਬਾ ਜੀ ਇਹਦੇ ਇਤਿਹਾਸ ਬਾਰੇ
ਗੁਰੂ ਮਹਾਰਾਜ ਜੀ ਦੇ ਇਸ ਦਰਸ਼ਨੀ ਡਿਉਢੀ ਦਾ ਜਿਹੜਾ ਮੇਨ ਹੁੰਦਾ ਹੈਗਾ, ਪੂਰੇ ਦੁਨੀਆ ਦੇ ਵਿੱਚ ਅਗਰ ਤੁਸੀਂ ਕਿਤੇ ਗੁਰਦੁਆਰਾ ਵੇਖੋਗੇ ਉਹਦੇ ਦਰਸ਼ਨੀ ਡਿਉਢੀ ਨਾਲ ਲਾਜ਼ਮੀ ਹੁੰਦੀ ਹੈ। ਇੱਥੋਂ ਆਪਾਂ ਜਦੋਂ ਦੇਖਦੇ ਹੈਗੇ ਆ ਤੇ ਇਹ ਮਹਾਰਾਜਾ ਰਣਜੀਤ ਸਿੰਘ ਦੌਰ ਦੇ ਵਿੱਚ ਅਠਾਰਾਂ ਸੌ ਚਾਰ ਦੇ ਵਿੱਚ ਇਹਦੀ ਤਾਮੀਰ ਹੋਈ ਸੀ, ਇਹਦੀ ਉਸਾਰੀ ਹੋਈ ਸੀ ਔਰ ਸਾਰੀ ਇਹ ਇੱਟ ਲੱਗੀ ਹੋਈ ਹੈ।
ਦਿਖਾ ਦਿਓ ਉੱਪਰ।
ਇੱਟ ਕਰਕੇ ਇਸ ਦੀ ਕਾਮਯਾਬੀ ਹੈ।
ਠੀਕ
ਅਗਰ ਇਹ ਹੁੰਦੀ ਕੰਕਰੀਟ ਔਰ ਸਰੀਆ, ਹੋ ਸਕਦਾ ਕਿ ਅੱਜ ਇਹ ਮੌਜੂਦਾ ਨਾ ਹੁੰਦਾ, ਇਹ ਖੜਾ ਨਾ ਹੁੰਦਾ। ਗੁਰੂ ਸਾਹਿਬ ਜੀ ਦੇ ਘਰ ਵਿੱਚ ਜਦੋਂ ਪੁਰਾਣੇ ਜ਼ਮਾਨੇ 'ਚ ਖੂਹ ਦਾ ਰਿਵਾਜ ਸੀ ਕਿ ਖੂਹ ਤੋਂ ਹੀ ਪਾਣੀ ਪੀਤਾ ਜਾਂਦਾ ਸੀ, ਸੋ ਉਸ ਵੇਲੇ ਬੇਬੇ ਨਾਨਕੀ ਦੇ ਨਾਂ ਤੇ ਪ੍ਰਸਿੱਧ ਇਹ ਖੂਹ ਹੈਗਾ ਜਿੱਥੋਂ ਅੱਜ ਪੂਰੀ ਦੁਨੀਆ ਦੇ ਵਿੱਚ ਅੰਮ੍ਰਿਤ ਜਲ ਜਿਹੜਾ ਹੈ ਉਹ ਜਾਂਦਾ ਹੈਗਾ। ਸੋ ਇਹ ਗੁਰੂ ਘਰ ਦਾ ਜਿਹੜਾ ਹੈ ਉਹ ਖੂਹ ਹੈ। ਨਾਨਕ ਜੀ ਦੇ ਘਰ ਦੇ ਦੋ ਖੂਹ ਸਨ, ਇੱਕ ਹੈਗਾ ਪਰਲੇ ਪਾਸੇ ਜਿਹਦੇ ਉੱਪਰ ਲੈਂਟਰ ਪਾਇਆ ਗਿਆ, ਲੇਕਿਨ ਇੱਕ ਸੁਰਾਖ ਦੇ ਰਾਹੀਂ ਅਸੀਂ ਉਹਨੂੰ ਉਹਦੇ ਦਰਸ਼ਨ ਦੀਦਾਰੇ ਕਰ ਸਕਦੇ ਹਾਂ। ਸੋ ਇਹ ਗੁਰੂ ਘਰ ਦੇ ਜਿਹੜੇ ਸਨ ਉਸ ਵਕਤ ਦੇ ਖੂਹ ਚੱਲਦੇ ਨੇ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਜਿਹੜਾ ਓਰੀਜਨਲ ਘਰ ਹੈਗਾ, ਜਿਸ ਨੂੰ ਦੁਨੀਆ ਭਰ ਦੇ ਵਿੱਚ ਅੱਜ ਕੱਲ੍ਹ ਲੋਕ ਕੁਝ ਲੋਕ ਬਿਹਤਰ ਤਰੀਕੇ ਨਾਲ ਤੇ ਕੁਝ ਲੋਕ ਲਾਲਚ ਕਰਕੇ ਵੀ ਦਿਖਾਉਂਦੇ ਨੇ, ਕਿਉਂਕਿ ਅਸੀਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਇਸ ਤਰ੍ਹਾਂ ਦੇ ਬੋਲ ਨਾ ਬੋਲਣ, ਕਿਉਂਕਿ ਨਾਨਕ ਜੀ ਦਾ ਜਿਹੜਾ ਘਰ ਹੈ, ਗੁਰੂ ਨਾਨਕ ਸਾਹਿਬ ਜੀ ਦਾ, ਮਹਿਤਾ ਕਲਿਆਣ ਦਾਸ ਜੀ ਦਾ ਘਰ ਦਾ ਇਹੀ ਹੈ, ਜਿਸ ਦਾ ਪੁਰਾਣਾ ਨਾਮ ਹੈ ਰਾਏ ਭੋਈ ਦੀ ਤਲਵੰਡੀ, ਮੌਜੂਦਾ ਸ੍ਰੀ Nankana sahib.
ਜੀ, ਤਲਵੰਡੀ।
ਆਪ ਜੀ ਨੂੰ ਮੈਂ ਦੱਸਦਾ ਜਾਵਾਂ ਕਿ ਇਸ ਘਰ ਦੀ ਜਿੰਨੀ ਉਸਾਰੀ ਹੋਈ ਹੈ, ਉਹ ਸਾਰੇ ਰੈੱਡ ਸਟੋਨ, ਲਾਲ ਪੱਥਰ ਦੇ ਨਾਲ ਹੋਈ ਹੈ। ਜਿੰਨਾ ਇੱਕ ਇੱਕ ਪੀਸ ਬਣਿਆ ਹੋਇਆ, ਆ ਵਾਲਾ ਸਾਡਾ ਰੈੱਡ ਸਟੋਨ ਹੈ, ਸਾਰਾ ਲਾਲ ਪੱਥਰ ਹੈ ਵਾਲਾ ਪੂਰਾ ਪੂਰਾ ਪੀਸ, ਪੂਰੀ ਪੂਰੀ ਡਾਟ।
ਠੀਕ ਹੈ ਜੀ।
ਇਹ ਜਿੰਨਾ ਵੀ ਇਹ ਵਾਲਾ ਸਥਾਨ ਹੈਗਾ, ਇਹ ਹਿੱਸਾ ਤੇ ਮੇਨ ਹਿੱਸਾ, ਇਹ ਸਾਰਾ ਲਾਲ ਪੱਥਰ ਦਾ ਬਣਿਆ। ਇੱਥੇ ਤੱਕ ਕਿ ਇਹਦੇ ਛੱਤ ਦੇ ਉੱਪਰ ਵੀ ਲਾਲ ਪੱਥਰ ਦੀ ਜਿਹੜੀ ਹੈ ਉਹ ਛੱਤ ਪਈ ਹੋਈ ਹੈ। ਮੇਨ ਅਸਥਾਨ ਜਿਹੜਾ, ਜਿਹਨੂੰ ਆਪਾਂ ਇਹ ਜਿਹੜਾ ਹੁਣ ਲੱਗਾ ਹੋਇਆ ਪੱਥਰ ਜਿਹਨੂੰ ਲੱਗਾ ਹੋਇਆ, ਇਹਨੂੰ ਕਹਿੰਦੇ ਨੇ ਸੰਗੇ ਮਰਮਰ। ਆਮ ਪੱਥਰ ਇੰਨਾ ਚਿਰ ਨਹੀਂ ਕਰ ਸਕਦਾ, ਉਹਦੀ ਜਿਹੜੀ ਹੈ ਕਢਾਈ ਭੁਰ ਜਾਂਦੀ ਹੈ ਜਾਂ ਖਰਾਬ ਹੋ ਜਾਂਦੀ, ਲੇਕਿਨ ਜਿਹੜੇ ਸੰਗੇ ਮਰਮਰ ਜੈਨੂਅਨ ਹੁੰਦਾ ਉਹ ਬਹੁਤ ਸਮਾਂ ਕੱਢਦਾ ਹੈਗਾ।
ਜੀ।
ਸੋ ਗੁਰੂ ਸਾਹਿਬ ਜੀ ਦੇ ਘਰ ਨੂੰ ਮਹਾਰਾਜਾ ਰਣਜੀਤ ਸਿੰਘ ਦੌਰ ਦੇ ਵਿੱਚ ਇਹ ਸੇਵਾਵਾਂ ਜਿਹੜੀਆਂ ਹੋਈਆਂ ਸਨ। ਪਿਆਰੀ ਸਾਧ ਸੰਗਤ ਜੀ, ਇਸ ਘਰ ਦਾ ਜਿਹੜਾ ਓਰੀਜਨਲ ਨਾਮ ਹੈ ਰਾਏਪੁਰ ਦੀ ਤਲਵੰਡੀ, ਮੌਜੂਦਾ ਸ੍ਰੀ Nankana sahib ਜੀ। ਆਓ ਜਿੱਥੇ ਦੌਲਤਾ ਦਾਈ ਦੇ ਨੇ ਦਰਸ਼ਨ ਕੀਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ, ਜਿੱਥੇ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਹੋਇਆ, ਜਿੱਥੇ ਜਨਮ ਹੋਇਆ, ਆਪਾਂ ਉਹਦੇ ਦਰਸ਼ਨ ਦੀਦਾਰੇ ਕਰੀਏ। ਗੁਰੂ ਨਾਨਕ ਸਾਹਿਬ ਦੇ ਘਰ ਵੱਲੋਂ ਸਾਰਿਆਂ ਨੂੰ, ਸਾਰੀਆਂ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ 'ਚ ਬੈਠਿਆਂ ਨੂੰ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਗੁਰੂ ਸਾਹਿਬ ਜੀ ਦਾ ਜਨਮ ਸਥਾਨ ਹੈ ਜਿੱਥੇ ਗੁਰੂ ਸਾਹਿਬ ਜੀ ਦਾ ਜਨਮ ਹੋਇਆ ਔਰ ਇਸ ਦਾ ਜਿਹੜਾ ਪੁਰਾਣਾ ਨਾਮ ਸੀ ਰਾਏਪੁਰ ਦੀ ਤਲਵੰਡੀ ਹੈ ਔਰ ਇਹੀ ਘਰ ਹੈ ਜਿਹੜਾ ਪੂਰਾ ਮੁਕੰਮਲ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੇ ਵਿੱਚ ਇਸ ਦੀ ਬਹੁਤ ਜ਼ਿਆਦਾ ਮਜ਼ਬੂਤੀ ਨਾਲ ਇਸ ਦਾ ਕੰਮ ਕੀਤਾ ਗਿਆ।
ਤਲਵੰਡੀ।
ਦਰਸ਼ਨ ਦੀਦਾਰੇ ਕਰਕੇ ਹੋਰਾਂ ਨੂੰ ਵੀ ਦਰਸ਼ਨ ਦੀਦਾਰੇ ਕਰਵਾਓ ਜੀ। ਇਹੀ ਹੈ ਅਸਥਾਨ ਰਾਏਪੁਰ ਦੀ ਤਲਵੰਡੀ, ਮੌਜੂਦਾ ਸ੍ਰੀ Nankana sahib. ਬਹੁਤ ਸਾਰੇ ਅਸੀਂ ਫੇਸਬੁੱਕ ਤੇ ਦੇਖਦੇ ਹਾਂ ਕਿ ਲੋਕ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਇਹ ਗੁਰੂ ਨਾਨਕ ਸਾਹਿਬ ਜੀ ਦਾ ਘਰ ਹੈ, ਇਹ ਗੁਰੂ ਨਾਨਕ ਸਾਹਿਬ ਜੀ ਦਾ ਘਰ ਹੈ। ਬਿਲਕੁਲ ਨਹੀਂ, ਓਰੀਜਨਲ ਇਹੀ ਹੈ, ਇਹੀ ਰਾਏਪੁਰ ਦੀ ਤਲਵੰਡੀ ਹੈ। ਪਿਆਰੀ ਸਾਧ ਸੰਗਤ ਜੀ, ਉਹ ਸਮਾਂ ਸੀ ਜਿਸ ਵੇਲੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਜਨਮ ਹੋਇਆ ਤੇ ਦੌਲਤਾ ਦਾਈ ਨੇ ਜਿਸ ਵੇਲੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਚਿਹਰਾ ਵੇਖਿਆ ਤੇ ਨਾਲ ਹੀ ਉਹ ਨਿਹਾਲ ਹੋ ਗਏ, ਉਹਦੇ ਸਾਰੇ ਦੁੱਖ ਕਲੇਸ਼ ਬਿਮਾਰੀਆਂ ਖਤਮ ਹੋ ਗਈ। ਜਿਵੇਂ ਮੋਬਾਈਲ ਨੂੰ, ਜਿਵੇਂ ਆਪਾਂ ਕੰਪਿਊਟਰ ਨੂੰ, ਜਿਵੇਂ ਆਪਾਂ ਕਿਸੇ ਨੂੰ ਰਿਫਰੈਸ਼ ਕਰਦੇ ਹਾਂ ਨਾ, ਤੇ ਇਸ ਵੇਲੇ ਉਹਦਾ ਸਾਰਾ ਜੀਵਨ ਰਿਫਰੈਸ਼ ਹੋ ਗਿਆ ਔਰ ਬਹੁਤ ਹੀ ਨਿਹਾਲ ਹੋ ਗਏ, ਬਹੁਤ ਖੁਸ਼ੀ ਮਿਲੀ ਉਹਨਾਂ ਨੂੰ। ਸੋ ਗੁਰੂ ਮਹਾਰਾਜ ਜੀ ਦੇ ਪਿਤਾ ਜੀ ਮਹਿਤਾ ਕਲਿਆਣ ਜੀ ਨੂੰ ਜਾ ਕੇ ਦੱਸਿਆ ਕਿ ਤੁਹਾਡੇ ਘਰ ਬੇਟੇ ਦਾ ਜਨਮ ਹੋਇਆ। ਸੋ ਬਹੁਤ ਖੁਸ਼ ਹੋਏ, ਉਹਨਾਂ ਨੇ ਜੇਬ ਚੋਂ ਪੈਸੇ ਕੱਢ ਕੇ ਦੇਣ ਦੀ ਕੋਸ਼ਿਸ਼ ਕੀਤੀ, ਲੇਕਿਨ ਉਹਨਾਂ ਨੇ ਪੈਸੇ ਨਹੀਂ ਲਏ ਔਰ ਉਹਨਾਂ ਨੇ ਇਹੀ ਕਿਹਾ ਕਿ ਜੋ ਰੂਹਾਨੀਅਤ, ਜੋ ਖੁਸ਼ੀ ਮੈਂ ਪਾਈ ਹੋਈ ਹੈ, ਸੋ ਮੈਂ ਬਿਆਨ ਨਹੀਂ ਕਰ ਸਕਦੀ, ਸੋ ਬਹੁਤ ਵਧਾਈਆਂ ਤੁਹਾਨੂੰ। ਸੋ ਇਹੀ ਜੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਘਰ ਹੈ। ਸੋ ਆਪ ਜੀ ਵੀ ਭਾਈ ਮਨਦੀਪ ਸਿੰਘ ਜੀ ਦਾ ਸਾਥ ਦਿਓ। ਇਹਨਾਂ ਦਾ ਜੋ ਕੋਸ਼ਿਸ਼ਾਂ ਨੇ, ਹੋਰ ਗੁਰਦੁਆਰੇ ਨੇ ਵੀ ਆਪ ਜੀ ਨੂੰ ਵੱਖ-ਵੱਖ ਗੁਰਦੁਆਰੇ ਦਰਸ਼ਨ ਦੀਦਾਰ ਕਰਵਾਉਣਗੇ। ਰਾਏ ਬੁਲਾਰ ਅਹਿਮਦ ਖਾਨ ਭੱਟੀ ਦੇ ਪਰਿਵਾਰ ਨਾਲ ਵੀ ਮਿਲਾਉਣ ਦੀ ਕੋਸ਼ਿਸ਼ ਕਰਨਗੇ। ਸਾਕਾ Nankana sahib ਉੱਨੀ ਫਰਵਰੀ ਉੱਨੀ ਸੌ ਇੱਕੀ ਦੇ ਵਿੱਚ ਜਿਹੜੀ ਗੋਲੀਆਂ ਚੱਲੀਆਂ ਸਨ ਮਹੰਤ ਨਾਰਾਇਣ ਵੱਲੋਂ, ਇਹ ਉਹ ਗੋਲੀਆਂ ਦੇ ਨਿਸ਼ਾਨ ਨੇ ਜਿਹਦੇ ਵਿੱਚ ਅੱਜ ਤੱਕ ਅਸੀਂ ਉਹਨਾਂ ਨੂੰ ਰੱਖਿਆ ਹੋਇਆ ਵਾ। ਤੇ ਇਹ ਗੋਲੀਆਂ ਇੱਥੇ ਤੱਕ ਵੀ ਚੱਲੀਆਂ ਸਨ, ਉੱਪਰ ਵੀ ਨਿਸ਼ਾਨ ਗੋਲੀਆਂ ਦੇ ਨਜ਼ਰ ਆ ਰਹੇ ਨੇ। ਧੰਨਵਾਦ ਜੀ। ਆਪਾਂ ਦਰਸ਼ਨ ਕਰੀਏ ਜਿੱਥੇ ਭਾਈ ਲਛਮਣ ਸਿੰਘ ਜੀ ਧਾਰੋਵਾਲ ਨੂੰ ਬੰਨ੍ਹ ਕੇ ਜਲਾਇਆ ਗਿਆ ਤੇ ਨਾਲੇ ਉਹ ਜੰਡ ਦੇ ਵੀ ਆਪਾਂ ਦਰਸ਼ਨ ਕਰੀਏ ਜਿਸ ਦੇ ਨਾਲ ਉਹਨੂੰ ਬੰਨ੍ਹ ਕੇ ਜਲਾਇਆ ਸੀ ਤੇ ਜਿੱਥੇ ਦੋ ਸੌ ਸਿੰਘਾਂ ਦਾ ਸੰਸਕਾਰਾ ਕੀਤਾ ਗਿਆ।
ਜੀ,
ਤੀਹ ਫੁੱਟ ਲੰਬਾ ਔਰ ਦਸ ਫੁੱਟ ਚੌੜਾ, ਅੱਠ ਫੁੱਟ ਉੱਚਾ ਚਿੱਕਾ ਬਣਾ ਕੇ ਉਹਦੇ ਉੱਪਰ ਸਾਰਿਆਂ ਦੇ ਜਿਹੜੇ ਅੰਗ ਸਨ ਉਹ ਰੱਖੇ ਗਏ ਔਰ ਇਸ ਸਥਾਨ ਤੇ ਉਹਨਾਂ ਦਾ ਸੰਸਕਾਰਾ ਕੀਤਾ ਗਿਆ।
ਇਹ ਜਿਹੜਾ ਬਾਬਾ ਜੀ ਸਾਕਾ Nankana sahib ਹੋਇਆ ਸੀ ਉੱਨੀ ਸੌ ਇੱਕੀ ਦੇ ਵਿੱਚ, ਉਹਦੀ ਗੱਲ ਕਰਦੇ।
ਹਾਂਜੀ ਹਾਂਜੀ ਉੱਨੀ ਫਰਵਰੀ ਉੱਨੀ ਸੌ ਇੱਕੀ ਦੇ ਵਿੱਚ ਇਹ ਸਾਕਾ ਹੋਇਆ ਸੀ। ਇਹ ਉਹ ਜੰਡ ਹੈ ਜਿਹਦੇ ਨਾਲ ਭਾਈ ਲਛਮਣ ਸਿੰਘ ਜੀ ਨੂੰ ਉਸ ਵੇਲੇ ਇੱਕ ਦ੍ਰਿਸ਼, ਇੱਕ ਨਕਸ਼ਾ ਜਿਹਾ ਬਣਾਇਆ ਗਿਆ ਹੈਗਾ, ਜਿਹਦੇ ਮੁਤਾਬਕ ਉਸ ਵੇਲੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ।
ਠੀਕ ਜੀ। ਇਹ ਜਾਂ ਇਸ ਇਸ ਜਗ੍ਹਾ ਤੇ ਸੰਸਕਾਰ ਹੋਇਆ ਸੀ
ਹਾਂਜੀ, ਸੰਸਕਾਰ ਸੰਸਕਾਰ ਉਸ ਸਥਾਨ ਤੇ ਕੀਤਾ ਗਿਆ ਸੀ ਜਿੱਥੇ ਦੋ ਸੌ ਸਿੰਘਾਂ ਦਾ ਸੰਸਕਾਰ ਕੀਤਾ ਗਿਆ ਸੀ। ਆਪਾਂ ਉੱਥੇ ਵੀ ਚੱਲਦੇ ਹਾਂ ਜਿੱਥੇ ਇਸ ਵੇਲੇ ਸੋਨੇ ਦੀ ਪਾਲਕੀ ਲੱਗੀ ਹੋਈ ਹੈ ਤੇ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਉੱਨੀ ਫਰਵਰੀ ਨੂੰ ਹੁਣ ਜਿਹੜਾ ਆ ਰਿਹਾ ਇੱਕ ਸੌ ਦੋ ਸਾਲ ਹੋ ਜਾਣੇ ਨੇ, ਆਪਾਂ ਉਹ ਵੀ ਮਨਾਉਣਾ ਹੈਗਾ।
ਜੀ।
ਤੇ ਹਰ ਸਾਲ ਸ਼ਹੀਦਾਂ ਦੇ ਸਮਰਪਿਤ ਸ੍ਰੀ ਅਖੰਡ ਪਾਠ ਸਾਹਿਬ ਦਾ ਅਖੰਡ ਪਾਠ ਸਾਹਿਬ ਆਰੰਭ ਹੁੰਦੇ ਨੇ ਔਰ ਨਾਲ ਹੀ ਸਮਾਗਮ ਕੀਤੇ ਜਾਂਦੇ ਨੇ। ਇਸ ਅਸਥਾਨ ਤੇ ਦੋ ਸੌ ਸਿੰਘਾਂ ਦਾ ਸੰਸਕਾਰ ਕੀਤਾ ਗਿਆ ਸੀ। ਸਮਝ ਲਓ ਕਿ ਇੱਥੋਂ ਲੈ ਕੇ ਤੇ ਤੱਕ ਤੀਹ ਫੁੱਟ ਦੇ ਲੰਬਾਈ ਦੇ ਉੱਤੇ ਉਹ ਚਿੱਕਾ ਬਣਾਇਆ ਗਿਆ ਸੀ। ਸੋ ਇਸ ਸਥਾਨ ਵਾਸਤੇ ਜਿਸ ਵੇਲੇ ਬਹੁਤ ਸਾਰੇ ਜ਼ੁਲਮਾਨਾ ਕੰਮ ਕੀਤੇ ਗਏ ਔਰ ਆਏ ਗਏ ਨੂੰ ਤੰਗ ਕਰਦੇ ਸੀ, ਉਸ ਸਮੇਂ ਤੇ ਆਣ ਕੇ ਗੁਰੂ ਦੇ ਸਿੰਘਾਂ ਨੇ ਇੱਕ ਅਰਦਾਸ ਕੀਤੀ ਕਿ ਆਪਾਂ Nankana sahib ਜਾਣਾ ਤੇ ਹੈ ਪਰ ਲੜਨਾ ਨਹੀਂ ਹੈ। ਔਰ ਮੈਂ ਇਹ ਦਾਅਵੇ ਨਾਲ ਕਹਿ ਸਕਦਾ ਕਿ ਅਗਰ ਉਸ ਵਕਤ ਲੜਨ ਦੀ ਕੋਈ ਗੱਲ ਹੁੰਦੀ ਨਾ ਤੇ ਪੰਜ ਸਿੰਘ ਹੀ ਉਹਨਾਂ ਵਾਸਤੇ ਕਾਫੀ ਸਨ, ਦੋ ਸੌ ਨਹੀਂ।
ਦੋ ਸੌ ਸਿੰਘਾਂ ਦੀ ਲੋੜ ਨਹੀਂ ਸੀ ਉਹਨਾਂ ਨੂੰ ਪੰਜ ਸਿੰਘ, ਲੇਕਿਨ ਉਹਨੇ ਅਰਦਾਸ ਐਸੀ ਕੀਤੀ ਸੀ ਕਿ ਆਪਾਂ ਉੱਥੇ ਜਾ ਕੇ ਲੜਨਾ ਨਹੀਂ ਹੈ। ਆਪ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਉੱਥੇ ਉਸ ਅਸਥਾਨ ਤੇ ਬੜੇ ਹੀ ਪ੍ਰੇਮ ਨਾਲ, ਬੜੇ ਸ਼ਰਧਾ ਨਾਲ ਬਚਪਨ ਗੁਜ਼ਾਰਿਆ ਹੈ। ਸੋ ਆਪਾਂ ਉੱਥੇ ਲੜਨਾ ਨਹੀਂ, ਜਾ ਕੇ ਆਪਣਾ ਸ਼ਰਧਾ ਭਾਵਨਾ ਨਾਲ ਅਸੀਂ ਉੱਥੇ ਜਾਣਾ ਹੈ। ਪਰ ਜਦੋਂ ਆਏ ਜ਼ਾਲਮਾਂ ਨੇ ਕੋਈ ਚੀਜ਼ ਨਾ ਵੇਖੀ, ਨਾ ਕੋਈ ਟੋਕਾ ਵੇਖਿਆ, ਨਾ ਕੋਈ ਤੱਬਰ, ਨਾ ਕੋਈ ਤਲਵਾਰ, ਮਿੱਟੀ ਤੇਲ ਤੱਕ, ਲੱਕੜਾਂ, ਸਾਰਾ ਕੁਛ ਕਰਕੇ ਉਹਨਾਂ ਨੂੰ ਬੇਦਰਦ ਨਾਲ ਸ਼ਹੀਦ ਕੀਤਾ ਗਿਆ ਸੀ।
Nankana sahib ਦੇ ਵਿੱਚ ਹੁਣ ਲੰਗਰ ਹਾਲ ਦੀ ਇਮਾਰਤ ਬਣ ਰਹੀ ਆ ਤੇ ਇਹ ਉੱਥੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ, ਕੁਛ ਸਰਾਵਾਂ ਬਣ ਰਹੀਆਂ ਨੇ। ਤੇ ਇਹ ਆ ਜੀ Nankana sahib ਦਾ ਲੰਗਰ ਹਾਲ, ਬਹੁਤ ਹੀ ਸੋਹਣਾ ਬਣਾਇਆ ਹੋਇਆ। ਤੇ ਹੁਣ ਆਪਾਂ ਚੱਲੀ ਚੱਲਾਂਗੇ ਜੀ ਅੰਦਰ, ਜਾ ਕੇ ਲੰਗਰ ਛਕਾਂਗੇ। ਤੇ ਬਹੁਤ ਸਕੂਨ ਮਿਲ ਰਿਹਾ ਜੀ, ਬਹੁਤ। ਆਪਾਂ ਸਕੂਨ ਲੈਣਾ ਤੇ ਇਸ ਤਰ੍ਹਾਂ ਆਪਣੇ ਸਥਾਨਾਂ ਤੇ ਆਈਏ। ਆਪਾਂ ਸਕੂਨ ਲੱਭਦੇ ਫਿਰਦੇ ਹਾਂ ਦੁਨੀਆ 'ਚ, ਪਰ ਸਕੂਨ ਜੋ ਮਿਲਦਾ ਵਾ ਉਹ ਆਪਣੇ ਗੁਰ ਗੁਰੂ ਸਥਾਨਾਂ 'ਤੇ ਹੀ ਮਿਲਦਾ। ਜ਼ਰੂਰ ਜਦੋਂ ਵੀ ਜਦੋਂ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਕਦੋਂ ਵੀ ਤੁਹਾਨੂੰ ਸਮਾਂ ਮਿਲਦਾ ਤੇ ਜ਼ਰੂਰ ਸਮਾਂ ਕੱਢ ਕੇ ਤੁਸੀਂ ਇਹਨਾਂ ਗੁਰੂ ਗੁਰੂ ਗੁਰਧਾਮਾਂ ਦੇ ਦਰਸ਼ਨ ਕਰੋ, ਕਿਉਂਕਿ ਆਪਾਂ ਇੱਥੇ ਆਵਾਂਗੇ, ਇਹਨਾਂ ਗੁਰਧਾਮਾਂ ਨੂੰ ਦੇਖਾਂਗੇ, ਇਹਨਾਂ ਗੁਰਧਾਮਾਂ ਦੇ ਫੇਰ ਹੀ ਇਹ ਇੱਥੇ, ਕਿਉਂਕਿ ਬਹੁਤ ਲੋੜ ਆ ਇੱਥੇ ਆਉਣ ਦੀ ਗੁਰਧਾਮਾਂ ਦੀ। ਚਲੋ ਬਹੁਤ ਜਿੱਦਾਂ ਇਹ ਵੱਡੇ ਗੁਰ ਅਸਥਾਨ ਨੇ, ਇਹਨਾਂ ਦੀ ਸਾਂਭ ਸੰਭਾਲ ਹੋ ਰਹੀ ਆ। ਬਹੁਤ ਹੋਰ ਗੁਰਦੁਆਰਾ ਸਾਹਿਬ ਨੇ ਜੋ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੇਖਣ ਨੂੰ ਮਿਲਣਗੇ, ਜਿਨ੍ਹਾਂ ਦੀ ਕੋਈ ਸਾਂਭ ਸੰਭਾਲ ਨਹੀਂ ਹੋ ਰਹੀ। ਸੋ ਇਸ ਗੱਲ ਕਰਕੇ ਨਾ ਜ਼ਰੂਰ ਇਸ ਨੂੰ ਇੱਧਰ ਵੱਲ ਨੂੰ ਰੁਝਾਨ ਪਾਓ ਆਉਣ ਦਾ। ਹੁਣ ਤੁਹਾਨੂੰ Nankana sahib ਦਾ ਕਿਚਨ ਏਰੀਆ ਦਿਖਾਉਂਦੇ ਜੀ, ਜਿੱਥੇ ਲੰਗਰ ਪ੍ਰਸ਼ਾਦਾ ਤਿਆਰ ਹੁੰਦਾ। ਇਸ ਜਗ੍ਹਾ ਤੇ ਲੰਗਰ ਪ੍ਰਸ਼ਾਦਾ ਤਿਆਰ ਹੁੰਦਾ ਜੀ ਸੰਗਤ ਦੇ ਲਈ। ਵਾਹ ਜੀ, ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ। ਕਰੋ ਦਰਸ਼ਨ ਜੀ। ਇਹ ਉਹ ਲੋਅ ਆ ਜਿੱਥੇ ਲੰਗਰ ਤਿਆਰ ਹੁੰਦਾ Nankana sahib ਦੇ ਵਿੱਚ। ਇਹ ਕਿਚਨ ਏਰੀਆ ਸਾਰਾ ਹੀ, ਤੇ ਜਦੋਂ ਵੱਡੇ ਪ੍ਰੋਗਰਾਮ ਹੁੰਦੇ ਆ ਫਿਰ ਇਹ ਸਾਰਾ ਹੀ ਚੱਲਦਾ ਜੀ। ਇੱਧਰ ਭਾਂਡਿਆਂ ਵਾਲਾ ਏਰੀਆ ਸਾਰਾ ਹੀ। ਵਾਹ। ਤੇ ਇੱਥੋਂ ਆਪਾਂ ਅੰਦਰ ਚੱਲਾਂਗੇ। ਇੱਧਰ ਬਣਦੀ ਆ, ਇੱਧਰ ਚੁੱਲ੍ਹੇ ਵਗੈਰਾ। ਤੇ ਜਦੋਂ ਵੱਡਾ ਪ੍ਰੋਗਰਾਮ ਹੁੰਦਾ, ਜਦੋਂ ਸੰਗਤਾਂ ਦੇ ਵੱਡੇ ਜਥੇ ਆਉਂਦੇ ਆ, ਫਿਰ ਇੱਥੇ ਜਾਹੋ ਜਲਾਲ ਦੇ ਨਾਲ ਕੰਮ ਹੁੰਦਾ ਜੀ। ਵਾਹਿਗੁਰੂ। ਤੇ ਹੁਣ ਆਪਾਂ ਇੱਧਰੋਂ ਬਰਤਨ ਲੈ ਕੇ ਤੇ ਇੱਧਰ ਤੇ ਹੁਣ ਛਕਦੇ ਹਾਂ ਆਪਾਂ ਲੰਗਰ ਜੀ। ਇਹ ਸੀ ਲੰਗਰ ਜਿੱਥੇ ਬਣਦਾ ਆਪਣੀ ਕਿਚਨ ਕਿਚਨ ਏਰੀਆ। ਤੇ ਹੁਣ ਅੰਦਰੋਂ ਤੁਹਾਨੂੰ ਲੰਗਰ ਹਾਲ ਦੇ ਦਰਸ਼ਨ ਕਰਵਾਉਂਦੇ ਹਾਂ ਜੀ। ਜ਼ਰੂਰ ਦਰਸ਼ਨ ਕਰੋ ਜੀ ਤੇ ਹੋਰਾਂ ਨਾਲ ਵੀ ਵੱਧ ਤੋਂ ਵੱਧ ਕਰਵਾਓ। ਇਸ ਜਗ੍ਹਾ ਤੇ ਬਰਤਨ ਸਾਫ਼ ਕੀਤੇ ਜਾਂਦੇ ਆ। ਵਾਹਿਗੁਰੂ। ਇਹ ਆ ਜੀ ਲੰਗਰ ਹਾਲ ਤੇ ਆਪਣੇ ਸਿੰਘ ਲੰਗਰ ਛਕ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੇਵਾਦਾਰ ਜੀ ਇੱਥੇ। ਭਾਈ ਸਾਹਿਬ ਜੀ, ਠੀਕ ਠਾਕ ਜੀ?
ਠੀਕ ਠਾਕ, ਸ਼ੁਕਰ।
ਵਾਹ ਜੀ ਵਾਹ।
ਤੇ ਹੁਣ ਤੁਹਾਨੂੰ ਆਪਾਂ ਸਰੋਵਰ ਦੇ ਦਰਸ਼ਨ ਕਰਵਾਵਾਂਗੇ। ਇਸ ਸਾਈਡ ਤੇ ਆ Nankana sahib ਦਾ ਸਰੋਵਰ ਜੀ। ਵਾਹਿਗੁਰੂ। ਤੇ ਇੱਧਰਲੀ ਸਾਈਡ ਆ ਸਰੋਵਰ ਸਾਹਿਬ, ਤੇ ਸਰੋਵਰ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਆ। ਬਹੁਤ ਸੰਗਤਾਂ ਪਾਕਿਸਤਾਨ ਦੀਆਂ ਜਾਂ ਜਿਹੜੇ ਮੁਸਲਿਮ ਵੀਰ ਆ, ਬਹੁਤ ਸਾਰੇ ਇੱਥੇ ਦਰਸ਼ਨ ਕਰਨ ਆਉਂਦੇ ਆ। ਮੈਂ ਇੱਥੇ ਕਾਫੀ ਟਾਈਮ ਤੋਂ ਇਹ ਚੀਜ਼ ਦੇਖ ਰਿਹਾ ਸੀ ਕਿ ਇੱਥੇ ਕੌਣ ਕੌਣ ਆਉਂਦੇ ਨੇ, ਪਰ ਬਹੁਤ ਵਧੀਆ ਲੱਗਦਾ ਜਦੋਂ ਹੋਰ ਕਮਿਊਨਿਟੀਜ਼ ਵੀ ਤੁਹਾਡੇ ਗੁਰਧਾਮਾਂ ਦੇ ਦਰਸ਼ਨ ਕਰਦੀਆਂ ਨੇ। ਇਹ ਹੈ ਜੀ ਤੇ ਪਵਿੱਤਰ ਸਰੋਵਰ Nankana sahib ਦੀ ਐਂਟਰੀ। ਇਹ ਹੈ ਜੀ, ਕਰੋ ਦਰਸ਼ਨ ਜੀ ਸਰੋਵਰ ਸਾਹਿਬ ਦੇ। ਵਾਹਿਗੁਰੂ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ। ਇਹ ਬਾਬਾ ਜੀ ਨੇ ਇੱਥੇ ਛੋਟੀ ਜੀ। ਹੋਰ ਠੀਕ ਠਾਕ ਜੀ? ਚੜ੍ਹਦੀ ਕਲਾ ਜੀ। ਵਾਹਿਗੁਰੂ। ਇਹ ਸੀ ਜੀ ਸਰੋਵਰ ਸਾਹਿਬ। ਤੇ ਹੁਣ ਆਪਾਂ ਚੱਲਦੇ ਹਾਂ ਬਾਹਰ ਵਾਲੀ ਸਾਈਡ ਨੂੰ। ਤੇ ਹੁਣ ਆਪਾਂ ਦਰਸ਼ਨ ਕਰ ਲਏ ਆ ਜੀ, ਤੇ ਹੁਣ ਆਪਾਂ ਜਾ ਰਹੇ ਹਾਂ ਬਾਹਰ ਵਾਲੀ ਸਾਈਡ। ਤੇ ਇਧਰ ਆਪਣੇ ਸਿੰਘ ਸਾਹਿਬ ਰੇੜ ਮਾੜਾ ਦੁਆਰਾ ਰੇੜ ਇਹਨੂੰ ਰੇੜ ਦੇ। ਕੀ ਨਾਮ ਤੇਰਾ?
Something.
ਕੀ ਨਾਮ ਆ?
Something.
ਅੱਛਾ, ਸਕੂਲ ਜਾਣਾ ਨਾ? ਸਹੀ ਹੈ। ਸਿੰਘ ਸਾਹਿਬ ਇੱਥੇ ਸੇਵਾਦਾਰਾਂ ਦੇ ਬੱਚੇ। ਵਾਹ ਜੀ ਵਾਹ, ਵਾਹਿਗੁਰੂ, ਸ਼ੁਕਰ ਸ਼ੁਕਰਾਨਾ ਮਾਲਕ ਦਾ। ਹੁਣ ਇੱਥੇ ਚੱਲਾਂਗੇ ਆਪਾਂ ਬਾਹਰ। ਸਿਕਿਉਰਿਟੀ ਦਾ ਬਹੁਤ ਇਹਨਾਂ ਨੇ ਪੁਖਤਾ ਇੰਤਜ਼ਾਮ ਕੀਤਾ ਹੋਇਆ, ਤੇ ਸਿਕਿਉਰਿਟੀ ਤੋਂ ਬਿਨਾਂ ਕੋਈ ਫਰ ਨਹੀਂ ਮਾਰ ਸਕਦਾ।
ਉਹਦਾ ਜੀ ਕੰਮ ਚੱਲ ਰਿਹਾ ਸੀ ਅੱਜ।
ਲਓ।
ਜਾਓ ਨਾਲ ਇਹਨਾਂ ਦੇ।